ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Kaur Boutique ਚੈਨਲ ਤੇ ਸਾਰੀਆਂ ਭੈਣਾਂ ਦਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਲਈ ਬਹੁਤ ਸੋਹਣੇ ਕੰਟੀਨਿਊ ਬਹੁਤ ਸੋਹਣੇ ਸੂਟ ਲੈ ਕੇ ਆਏ, ਜਿਹੜੇ ਆਪਾਂ ਪਿਓਰ ਪਸ਼ਮੀਨੇ ਦੇ ਤੇ ਆਪਾਂ ਡਬਲ ਟੋਨ ਪਸ਼ਮੀਨੇ ਦੇ ਵਰਕ ਕੀਤੇ ਸੂਟ ਲੈ ਕੇ ਆਏ। ਤੇ ਹਾਲੇ ਤੱਕ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਇੱਕ ਜੇ ਤੁਸੀਂ ਐਂਡ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਲਓ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਪਰਪਲ ਕਲਰ ਦਾ ਸੂਟ ਆਪਾਂ ਕਾਵੀਆ ਵਰਕ ਕੀਤਾ ਹੋਇਆ, ਬਹੁਤ ਹੀ ਸੋਹਣਾ ਵਰਕ ਹੋਇਆ ਤੇ ਫਿਨਿਸ਼ਿੰਗ ਚੈੱਕ ਕਰ ਸਕਦੇ ਆ, ਇਹ ਘੇਰੇ ਤੇ ਤੇ ਬਾਜੂ ਤੇ ਕੀਤਾ ਹੋਇਆ। ਪਰਪਲ ਕਲਰ ਦਾ ਸੂਟ ਸੀ ਜੀ। ਤੇ ਲਓ ਜੀ, ਤੁਸੀਂ ਇੱਕ ਲਾਈਕ ਬਟਨ ਬਟਨ ਜ਼ਰੂਰ ਦਬਾ ਦਿਆ ਕਰੋ। ਤੇ ਇਹ ਵੀ ਆਪਾਂ ਕਾਵੀਆ ਵਰਕ ਕੀਤਾ ਹੋਇਆ ਤੇ ਬਹੁਤ ਸੋਹਣਾ ਇਹ ਪਿਓਰ ਪਸ਼ਮੀਨੇ ਤੇ ਰੈਡੀ ਕੀਤਾ। ਇਵੇਂ ਦਾ ਸੂਟ ਤੁਸੀਂ ਵੀ ਰੈਡੀ ਕਰਵਾਉਣਾ ਤਾਂ ਇਹਦਾ ਪ੍ਰਾਈਸ ਬਹੁਤ ਘੱਟ ਰਹਿਣ ਵਾਲਾ। ਪ੍ਰਾਈਸ ਆਪਾਂ ਇਹ ਵੀਡੀਓ ਵਿੱਚ ਮੈਂਸ਼ਨ ਨਹੀਂ ਕੀਤਾ ਜੀ, ਜਲਦੀ ਸੀ ਬਸ ਇੱਕ ਜਲਦੀ ਜਲਦੀ 'ਚ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਤੇ ਬਿਜੀ ਬਹੁਤ ਚੱਲ ਰਹੇ ਆ। ਨੀਡਲ ਵਰਕ ਦਾ ਜਿਹੜਾ ਆਪਾਂ ਮਸ਼ੀਨੀ ਦੇ ਵਿੱਚ ਕੀਤਾ ਹੋਇਆ, ਨੀਡਲ ਵਰਕ ਦਾ ਸੂਟ ਸੀ ਰੈੱਡ ਤੇ ਆਪਾਂ ਇਹਨੂੰ ਮਸ਼ੀਨੀ ਵਿੱਚ ਵਰਕ ਕੀਤਾ ਹੋਇਆ ਤੇ ਬਹੁਤ ਹੀ ਸੋਹਣਾ ਲੱਗ ਰਿਹਾ, ਜਮਾਂ ਇਹ ਲੱਗ ਰਿਹਾ ਤੁਸੀਂ ਨੀਡਲ ਵਰਕ ਸਮਝਦੇ ਹੋਵੋਗੇ, ਨੀਡਲ ਵਰਕ ਨਹੀਂ ਜੀ, ਮਸ਼ੀਨੀ ਸੂਟ ਵਰਕ ਕੀਤਾ ਹੋਇਆ। ਆਪਾਂ ਜਿਹੜੇ ਨੀਡਲ ਵਰਕ ਦੇ ਡਿਜ਼ਾਈਨ ਹੁੰਦੇ ਆਪਾਂ ਮਸ਼ੀਨੀ 'ਚ ਕਰਦੇ ਹਾਂ, ਬਹੁਤ ਡਿਜ਼ਾਈਨ ਇੱਦਾਂ ਦੇ ਆਪਾਂ ਮਸ਼ੀਨੀ ਦੇ ਵਿੱਚ ਕੀਤੇ ਹੋਏ ਆ, ਬਿਲਕੁਲ ਜਮਾਂ ਪਤਾ ਨਹੀਂ ਲੱਗਦਾ। ਜਿਵੇਂ ਤੁਸੀਂ ਨੀਡਲ ਵਰਕ ਦੇ ਸੂਟ ਹੁੰਦੇ ਆ ਤਾਂ ਉਹਦਾ ਬਹੁਤ ਪ੍ਰਾਈਜ਼ ਜ਼ਿਆਦਾ ਲੈ ਲੈਂਦੇ ਬੁਟੀਕ ਵਾਲੇ, ਤੇ ਆਪਾਂ ਮਸ਼ੀਨੀ ਦੇ ਵਿੱਚ ਜੀ ਅੱਧੇ ਰੇਟ ਦੇ ਵਿੱਚ ਕਰਕੇ ਦਿੰਦੇ ਹਾਂ। ਇਹ ਪਰਪਲ ਕਲਰ ਦਾ ਫਰੰਟ ਸਾਈਡ ਬੈਕ ਸਾਈਡ ਕੀਤਾ ਹੋਇਆ ਤੇ ਇਹਨੂੰ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਕਿਸੇ ਵਰਕ ਕਸਟਮਾਈਜ਼ ਕਰਵਾ ਸਕਦੇ ਆ। ਆਪਾਂ ਪ੍ਰਾਈਜ਼ ਮੈਂਸ਼ਨ ਕਿਸੇ ਸੂਟ ਦਾ ਨਹੀਂ ਕੀਤਾ ਤੇ ਤੁਸੀਂ ਨਾਲ ਨਾਲ ਵੀਡੀਓ ਦੇ ਕੋਈ ਵੀ ਸੂਟ ਤੁਹਾਨੂੰ ਚੰਗਾ ਲੱਗਦਾ ਹੋਵੇ ਸਕਰੀਨਸ਼ਾਟ ਲੈ ਕੇ WhatsApp ਤੇ ਸਾਨੂੰ ਮੈਸੇਜ ਕਰ ਸੈਂਡ ਕਰ ਦੇਣੀ। ਤੇ ਆਪਣੇ ਕੋਲੇ ਜਿਹੜੇ ਘੱਟ ਪ੍ਰਾਈਸ ਦੇ ਸੂਟ ਲਾਏ ਹੋਏ ਆ ਜੀ, ਆਪਾਂ ਇੱਕ ਬਰੋਕਟ ਦੇ ਸੂਟ ਲਾਏ ਹੋਏ ਆ, ਸ਼ਰਟ ਬਰੋਕਟ ਦੀ ਰਹੂਗੀ ਤੇ ਕਰੇਬ ਦੀ ਰਹੂਗੀ, ਵਧੀਆ ਕਰੇਬ ਨੈਚੁਰਲ ਕਰੇਬ ਦੀ, ਤੇ ਜਿਹੜੀ ਆਪਣੇ ਕੋਲ ਸ਼ਰਟ ਹੈ ਜੀ ਬਰੋਕਟ ਦੀ ਰਹੂਗੀ। ਤੇ ਆਪਾਂ ਖੀਨ ਖਾਬ ਦੇ ਵੀ ਸੂਟ ਇਸੇ ਵੀਡੀਓ ਦੇ ਵਿੱਚ ਲਾਏ ਹੋਏ ਆ ਤੇ ਬਹੁਤ ਹੀ ਸੋਹਣੇ ਲਾਈਟ ਲਾਈਟ ਕਲਰ ਹੈ ਜੀ ਆਪਣੇ ਕੋਲ ਆ ਕੇ ਖੀਨ ਖਾਬ ਦੇ ਜੀ। ਖੀਨ ਖਾਬ ਦੇ ਸੂਟਾਂ ਦੀ ਵੀ ਆਪਾਂ ਪ੍ਰਾਈਸ ਮੈਂਸ਼ਨ ਨਹੀਂ ਕੀਤੇ ਤੇ ਬਰੋਕਟ ਦੇ ਸੂਟਾਂ ਦੇ ਵੀ ਜੀ। ਪਿਓਰ ਪਸ਼ਮੀਨੇ ਦੇ ਸੂਟ ਆਪਾਂ ਇਹਦੇ ਪ੍ਰਾਈਸ ਮੈਂਸ਼ਨ ਕਰਤੇ, ਜਲਦੀ ਜਲਦੀ ਸੀ ਸਾਨੂੰ। ਤੇ ਇਹਦਾ ਨੌ ਸੌ ਰੁਪਈਆ ਜੀ। ਬਾਜੂ ਤੇ ਤੇ ਘੇਰੇ ਤੇ ਵਰਕ ਹੈ, ਵਰਕ ਦਾ ਵੀ ਬਹੁਤ ਸੋਹਣੇ ਤੇ ਜਿਹੜਾ ਆਪਣਾ ਫੈਬਰਿਕ ਹੈ ਪਿਓਰ ਪਸ਼ਮੀਨਾ ਜੀ। ਇਹ ਪਿਓਰ ਪਸ਼ਮੀਨੇ ਦੇ ਆਪਾਂ ਸੂਟ ਰੈਡੀ ਕੀਤੇ, ਸਾਰੇ ਕਲਰ ਤੁਹਾਨੂੰ ਮਿਲ ਜਾਣਗੇ। ਜਿਹੜਾ ਵੀ ਕਲਰ ਚਾਹੀਦਾ ਤੁਸੀਂ ਸਕਰੀਨਸ਼ਾਟ ਲੈ ਲੈਣਾ ਤੇ ਆਪਾਂ ਨੂੰ WhatsApp ਕਰ ਦੇਣਾ। ਤੇ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਬਾਕਸ 'ਚ ਜ਼ਰੂਰ ਦੱਸਣਾ। ਤੇ ਇਵੇਂ ਦੇ ਸੋਹਣੇ ਸੋਹਣੇ ਕਲਰ ਵੀ ਤੁਹਾਨੂੰ ਮਿਲਦੇ ਰਹਿਣਗੇ। ਜਿਹੜੇ ਆਪਾਂ ਅੱਜ ਦੇ ਸੂਟ ਲੈ ਕੇ ਸੀ ਇਹਨਾਂ ਦੀ ਵੀਡੀਓ ਇੰਨੀ ਸੀ ਤੇ ਕੁਛ ਆਪਾਂ ਹੈਂਡ ਵਰਕ ਦੇ ਸੂਟ ਲਾਏ ਹੋਏ ਜੀ। ਹੈਂਡ ਵਰਕ ਦੇ ਸੂਟ ਵੀ ਆਪਾਂ ਪ੍ਰਾਈਸ ਨਹੀਂ ਮੈਂਸ਼ਨ ਕੀਤੇ, ਨਾਲ ਦੁਪੱਟਾ ਸੂਟ ਅਲੱਗ-ਅਲੱਗ ਦੇ ਕਲਰ ਤੁਹਾਨੂੰ ਮਿਲ ਜਾਣਗੇ। ਅੱਜ ਦੀ ਵੀਡੀਓ ਕੁਛ ਇੰਨੀ ਕੁ ਸੀ ਤੇ ਥੋੜ੍ਹੇ ਜਿਹੇ ਸੂਟ ਤੁਹਾਡੇ ਨਾਲ ਸ਼ੇਅਰ ਕਰਨੇ ਸੀ ਜਿਹੜੇ ਆਪਣੇ ਕੋਲੇ ਬੁਟੀਕ ਦੇ ਵਿੱਚ ਸੂਟ ਪਏ ਸੀ। ਕੁਛ ਕੁ ਸੂਟ ਆਪਣੇ ਕੋਲੇ ਪਸ਼ਮੀਨੇ ਦੇ ਰੈਡੀ ਕੀਤੇ ਪਏ ਜੀ। ਤੁਹਾਨੂੰ ਇਹ ਵੀ ਸੂਟ ਪਸੰਦ ਆਉਂਦਾ ਹੋਵੇ ਤੁਸੀਂ ਇਹਦੇ ਵਿੱਚੋਂ ਸਕਰੀਨਸ਼ਾਟ ਲੈ ਲੈਣਾ। ਤੇ ਇੱਕ ਆਪਾਂ ਪਿੰਕ ਕਲਰ ਦਾ ਸੂਟ ਰੈਡੀ ਕੀਤਾ ਜੀ, ਇਹ ਆਪਣੇ ਕੋਲੇ ਹੈਂਡ ਵਰਕ ਦੇ ਵਿੱਚ ਸੀ ਤੇ ਆਪਾਂ ਇਹਨੂੰ ਮਸ਼ੀਨੀ ਦੇ ਵਿੱਚ ਕੀਤਾ।
ਮੈਜੈਂਟਾ ਕਲਰ ਦਾ ਸੂਟ ਹੈ, ਨਾਲ ਆਪਾਂ ਦੁਪੱਟਾ ਲਾਇਆ। ਪ੍ਰਾਈਸ ਬਹੁਤ ਘੱਟ ਰਹਿਣ ਵਾਲਾ। ਵੀਡੀਓ ਚੰਗੀ ਲੱਗੀ, ਅੱਗੇ ਸ਼ੇਅਰ ਕਰ ਦਿਓ ਜੀ। ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। Thank you.